ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਰਾਜਾ ਸਾਹਿਬ ਗੁਰੂ ਘਰ ਬੰਗਿਆਂ ਦੇ ਨੇੜੇ ਹੈ, ਤੇ ਉੱਥੇ ਮੁੱਖ ਮੰਤਰੀ ਉਹ ਵੀ ਕੋੜਾ ਝੂਠ ਬੋਲ ਰਹੇ ਆ ਕਿ ਇੱਕ ਸੌ ਉਣਹੱਤਰ ਸਰੂਪ ਜਿਹੜੇ ਮਿਲੇ ਆ। ਰਾਜਾ ਸਾਹਿਬ ਸਥਾਨ ਦੀ ਬੜੀ ਵੱਡੀ ਮਾਨਤਾ ਆ, ਤੇ ਉਹਨਾਂ ਦਾ ਹੀ ਜਿਹੜਾ ਐਮ ਐਲ ਏ ਆ ਜੋ ਆਮ ਆਦਮੀ ਪਾਰਟੀ ਦਾ, ਉਹ ਵੀ ਇਹ ਗੱਲ ਕਹਿ ਰਿਹਾ ਕਿ ਇੱਥੇ ਕੋਈ ਵੀ ਅਵਗਿਆ ਨਹੀਂ, ਕੋਈ ਵੀ ਸਰੂਪ ਜਿਹੜੇ ਆ ਅਧਿਕਾਰਤ ਤੌਰ ਤੇ ਨਹੀਂ ਮਿਲੇ, ਕਿਉਂਕਿ ਉਹਦੇ ਵਿੱਚ ਬਹੁਤ ਸਰੂਪ ਜਿਹੜੇ ਆ ਸੱਤਰ ਦੇ ਕਰੀਬ ਜਿਹੜੇ ਸਰੂਪ ਆ ਉਹ ਜੀਵਨ ਸਿੰਘ ਚਤਰ ਸਿੰਘ ਉਹਨਾਂ ਦੇ ਪੁਰਾਤਨ ਆ, ਤੇ ਉਦੋਂ ਵੀ ਪੁਰਾਤਨ ਸਰੂਪ ਉੱਨੀ ਸੌ ਅਠੱਤਰ ਦੇ ਪਏ ਆ, ਤੇ ਉਹਦੇ ਤੋਂ ਅੱਗੇ ਜਿਹੜੇ ਅਸੀਂ ਸਰੂਪ ਦਿੱਤੇ ਉਹ ਪੰਦਰਾਂ ਸੋਲਾਂ ਨੂੰ ਸਰੂਪ ਜਿਹੜੇ ਉਹ ਦਿੱਤੇ ਗਏ ਆ। ਤੇ ਉੱਥੇ ਰੋਜ਼ਾਨਾ ਜਿਹੜੇ ਆ ਪੰਤਾਲੀ ਤੋਂ ਪੰਜਾਹ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਰੋਜ਼ਾਨਾ ਪਾਠ ਰੱਖੇ ਜਾਂਦੇ ਆ। ਐਡੀ ਵੱਡੀ ਮਾਨਤਾ ਆ, ਤੇ ਇਹਨੇ ਇੱਕ ਜਿਹੜੀ ਗੱਲ ਕਹੀ ਆ ਮੈਨੂੰ ਮਨ ਵੀ ਦੁਖਦਾ, ਤੇ ਇਹ ਨਾਸਤਕ ਬੰਦੇ ਨੇ ਜਿਹੜੀ ਗੱਲ ਕਹੀ ਆ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪ੍ਰਤੀ ਕਿ ਇਹ ਸਥਾਨ ਜਿਹੜਾ ਇੱਥੇ ਸਰੂਪ ਰੱਖਣ ਦੇ ਯੋਗ ਨਹੀਂਗਾ। ਦੇਖੋ ਕਿ ਜਿੱਥੇ ਪੰਜਾਹ ਪੰਜਾਹ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਰੋਜ਼ਾਨਾ ਪੈਂਦੇ ਹੋਣ ਤੇ ਮਹਾਰਾਜ ਦੇ ਸਰੂਪ ਹੋਣ, ਇੱਦਾਂ ਦੀਆਂ ਸਥਾਨਾਂ ਤਾਂ ਮੈਨੂੰ ਮੈਂ ਸੌ ਦੇ ਕਰੀਬ ਹੋਣੀਆਂ Punjab ਦੀ ਧਰਤੀ ਤੇ, ਹਰਿਆਣੇ ਦੀ ਧਰਤੀ ਤੇ, ਜਿੱਥੇ ਤਿੰਨ ਤਿੰਨ ਸੌ ਸਰੂਪ ਜਿਹੜੇ ਆ ਪਏ ਆ। ਤੇ ਸਾਡੇ ਜਲੰਧਰ ਤੱਲਣ ਸਾਹਿਬ ਉੱਥੇ ਚਾਲੀ ਚਾਲੀ ਪੰਜਾਹ ਪੰਜਾਹ ਪਾਠ ਰੋਜ਼ਾਨਾ ਚੱਲਦੇ ਆ। ਤੇ ਬਾਣੀ ਦਾ ਪ੍ਰਚਾਰ, ਬਾਣੀ ਦਾ ਪ੍ਰਸਾਰ ਜਿਹੜਾ ਇਹਨਾਂ ਸਥਾਨਾਂ ਤੇ ਹੁੰਦਾ, ਤੇ ਉੱਥੇ ਕਹਿੰਦੇ ਇਹ ਜਗ੍ਹਾ ਜਿਹੜੀ ਰੱਖਣ ਯੋਗ ਨਹੀਂ। ਮੈਂ ਤਾਂ ਇਹਦੇ ਲਈ ਮੁੱਖ ਮੰਤਰੀ ਨੂੰ ਕਹਿੰਦਾ ਵੀ ਹੋਰ ਸਥਾਨ ਬੜਾ ਵੱਡਾ ਸਥਾਨ ਆ ਜਿਹੜਾ ਰਾਜਾ ਸਾਹਿਬ, ਵੱਡਾ ਸਥਾਨ ਆ, ਉੱਥੇ ਵੱਡੀਆਂ ਸੇਵਾਵਾਂ ਆ ਤੇ ਲੋਕਾਂ ਦੀ ਸੌ ਸੌ ਕਿਲੋਮੀਟਰ ਤੱਕ ਉਹ ਆਸਥਾ ਉਸ ਸਥਾਨ ਤੇ। ਤੇ ਇਹ ਕਹਿੰਦਾ ਵੀ ਜਿਹੜੀ ਜਗ੍ਹਾ ਜਿਹੜੀ ਉਹ ਰੱਖਣ ਯੋਗ ਨਹੀਂ ਗੀ ਇਹ ਗੁਰੂ ਸਾਹਿਬ ਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ। ਤੇ ਇਹਨੂੰ ਮੈਂ ਕਹਿੰਦਾ ਇਹ ਸਿੱਖ ਸੰਗਤ ਤੋਂ ਮਾਫੀ ਮੰਗਣੀ ਚਾਹੀਦੀ ਹੈ, ਤਾਂ ਕਿ ਕਿਉਂਕਿ ਇੱਦਾਂ ਦੇ ਸਾਰੇ ਸਥਾਨਾਂ ਨੂੰ, ਧਾਰਮਿਕ ਸਥਾਨਾਂ ਨੂੰ ਹੀ ਨਿੰਦਣ ਲੱਗ ਪਏਗਾ। ਇਹ ਤਾਂ ਫਿਰ ਪਿਕਚਰ ਇੱਦਾਂ ਦੀ ਦੱਸ ਪਏਗੀ ਕਿ ਜਿੱਦਾਂ ਦੂਜੇ ਹਰਿਆਣਾ ਕਮੇਟੀ ਬਣੀ ਆ ਜਾਂ ਹਜੂਰ ਸਾਹਿਬ ਨੰਦੇੜ ਸਾਹਿਬ ਟਰਸਟ ਬਣਿਆ ਤੇ ਦੂਜਾ ਕੀ ਨਾਂ ਹੈਗਾ ਪਟਨਾ ਸਾਹਿਬ ਬਣਿਆ, ਤੇ ਇਹ ਪਿਕਚਰ ਅਸਲ ਵਿੱਚ ਇਸ ਪਿਕਚਰ ਨੂੰ ਅੱਗੇ ਲਿਆ ਰਿਹਾ ਭਗਵੰਤ ਮਾਨ, ਤੇ ਇਹ ਆਪਣੀ ਇਹਦੀ ਕੋਈ ਸੋਚ ਨਹੀਂ ਕਿ ਨਾਸਤਕ ਬੰਦਾ ਆ। ਜੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੋਵੇ ਤੇ ਕਹਿਣਾ ਨਹੀਂ ਬਣਦਾ ਕਿ ਇੱਥੇ ਜਗ੍ਹਾ ਜਿਹੜੀ ਰੱਖਣ ਯੋਗ ਨਹੀਂ। ਉੱਥੇ ਮੈਂ ਫਿਰ ਦੁਬਾਰਾ ਕਹਿੰਦਾ ਕਿ ਲੱਖਾਂ ਸੰਗਤਾਂ ਜਿਹੜੀਆਂ ਉੱਥੇ ਆ ਕੇ ਰਾਜਾ ਸਾਹਿਬ ਦੇ ਸਥਾਨ ਤੇ ਨਤਮਸਤਕ ਹੁੰਦੀਆਂ ਤੇ ਆਪਣੀਆਂ ਉਹਨਾਂ ਦੀਆਂ ਜੋ ਰਜੋਈਆਂ ਬੇਨਤੀਆਂ ਅਰਦਾਸਾਂ ਕੀਤੀਆਂ, ਉਹ ਅਰਦਾਸਾਂ ਜਿਹੜੀਆਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ, ਤੇ ਫਿਰ ਉਹਦੇ ਤੌਰ ਤੇ ਉਹ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਉਂਦੇ ਆ। ਤੇ ਮੈਂ ਫਿਰ ਮੁੱਖ ਮੰਤਰੀ ਨੂੰ ਕਹਿੰਦਾ ਇਹਦੇ ਲਈ ਸਿੱਖ ਸੰਗਤ ਤੋਂ ਜਿਹੜੀ ਉਹ ਮਾਫੀ ਮੰਗੇ।
ਗੋਲਕਾਂ ਨੂੰ ਲੈ ਕੇ ਲਗਾਤਾਰ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਸਵਾਲ ਖੜ੍ਹਾ ਕਰ ਰਹੇ। ਕੱਲ੍ਹ ਵੱਡੇ ਤੋਂ ਇੱਕ ਹਜ਼ਾਰ ਤੋਂ ਵੱਧ ਜਿਹੜੇ ਕਾਗਜ਼ਾਤ ਲੈ ਕੇ ਆਏ ਨੇ, ਅੱਜ ਵੀ ਸਾਰੇ ਕਹਿੰਦੇ ਜਿੱਥੇ ਸਾਨੂੰ ਸਾਰਾ ਸਪਸ਼ਟੀਕਰਨ ਦਿੱਤਾ ਉਸ ਦੇ ਬਾਰੇ।
ਮੈਂ ਅੱਜ ਕਹਿੰਦਾ ਚਲੋ ਮੈਂ ਤਾਂ ਕਾਗਜ਼ ਲੈ ਕੇ ਆਏ, ਠੀਕ ਹੈ, ਅਸੀਂ ਉਹਦੇ ਉਸ ਕਾਗਜ਼ਾਂ ਦੀ ਤਫਤੀਸ਼ ਕਰਾਂਗੇ, ਦੇਖਾਂਗੇ ਕਿੱਥੇ ਗਲਤੀਆਂ ਸਾਡੀਆਂ। ਪਰ ਮੈਂ ਮੁੱਖ ਮੰਤਰੀ ਨੂੰ ਕਹਿੰਦਾ ਤੇਰੇ ਕੋਲ ਲੱਖਾਂ ਗਲਤੀਆਂ, ਜਿਹੜੀਆਂ Punjab ਦੀ ਧਰਤੀ ਤੇ ਕਰਦਾ ਪਿਆ, ਕੀ ਉਹਦਾ ਫਿਰ ਹਿਸਾਬ ਦਊਂਗਾ ਸੰਗਤ ਨੂੰ? ਜੇ ਅਸੀਂ ਲੱਖਾਂ ਗਲਤੀਆਂ ਜਿਹੜੀਆਂ ਤੁਸੀਂ ਕਰਦੇ ਪਏ, ਉਹਦਾ ਹਿਸਾਬ ਦਊਂਗਾ? ਇਹ ਸਾਡਾ ਆਪਣਾ ਅਦਾਰਾ, ਸਾਡੇ ਸਰਵਿਸ ਰੂਲ ਆਪਣੇ ਆ, ਸਾਡੀ ਆਪਣੀ ਪ੍ਰਭੂਸੱਤਾ ਇਹਦੇ ਤੇ, ਤੇ ਅਸੀਂ ਇਹ ਇਹਦੇ ਤੇ ਵੀ ਕਿਤੇ ਫਿਰ ਵੀ ਦੇ ਕੇ ਗਿਆ, ਅਸੀਂ ਉਹਦੇ ਲਈ ਤਫਤੀਸ਼ ਦੇਖਾਂਗੇ ਵੀ ਕਿੱਥੇ ਗਲਤੀ ਆ। ਵਧੀਆ ਗੱਲ ਆ ਉਹ।
ਲਗਾਤਾਰ ਬਿਆਨ ਸੀਐਮ ਸਾਹਿਬ ਦੇ ਸੀਗੇ ਕਿ ਗੋਲਕ ਚੱਕੀ ਜਾਵੇ, ਗੋਲਕ ਨਾ ਰੱਖੋ ਗੁਰਦੁਆਰਿਆਂ 'ਚ, ਪਰ ਆਪ ਕੱਲ ਜਦੋਂ ਪਹੁੰਚੇ ਨੇ ਸਭ ਤੋਂ ਪਹਿਲੇ ਪੈਸੇ ਉੱਚ ਪਾਏ ਨੇ, ਮੱਥਾ ਟੇਕ ਮੱਥਾ ਟੇਕਿਆ, ਫਿਰ ਜਾ ਕੇ ਨਤਮਸਤਕ ਹੋਏ ਨੇ। ਫਿਰ ਇਹ ਦੋ ਚੀਜ਼ਾਂ ਕਿਵੇਂ?
ਦੇਖੋ ਕਿ ਇਹ ਧੰਨ ਧੰਨ ਗੁਰੂ ਰਾਮਦਾਸ ਦਾ ਦਰ ਆ, ਇਹ ਕਿਸੇ ਦੇ ਵੀ ਕਹੇ ਤੇ ਨਾ ਗੋਲਕਾਂ ਚੱਕੀਆਂ ਜਾਣੀਆਂ, ਨਾ ਰੱਖੀਆਂ ਨੇ। ਜੇ ਕੋਈ ਮੱਥਾ ਟੇਕਦਾ ਨਾ ਧੰਨ ਧੰਨ ਗੁਰੂ ਰਾਮਦਾਸ ਦਾ, ਤੇ ਗੁਰੂ ਰਾਮਦਾਸ ਨੂੰ ਸਮਰਪਿਤ ਨਤਮਸਤਕ ਹੁੰਦਾ, ਉਹਦੀ ਆਦਤ ਹੁੰਦੀ ਮੈਂ ਗੁਰੂ ਰਾਮਦਾਸ ਦੇ ਦਰ ਤੇ ਚੱਲਿਆ ਤੇ ਦਸਵੰਧ ਕੱਢਾਂ, ਤੇ ਉਹ ਮੱਥਾ ਟੇਕਦੇ ਆ। ਇਹਦੇ ਕਹੇ ਥੋੜੋ, ਨਾਸਤਕ ਬੰਦੇ ਦੇ ਕਹੇ ਥੋੜੋ ਗੋਲਕਾਂ ਚੱਕੀਆਂ ਜਾਣੀਆਂ ਜਾਂ ਰੱਖੀਆਂ ਜਾਣੀਆਂ। ਇਹ ਆਪ ਵੀ ਮੱਥਾ ਟੇਕ ਗਿਆ ਕੱਲ ਤੇ ਮੱਥਾ ਟੇਕ ਕੇ ਗਿਆ। ਇਹ ਆਪਣੇ, ਮੈਂ ਕਹਿੰਦਾ ਆਪਣੇ ਹੀ ਬਚਨਾਂ ਨੂੰ ਫਿਰ ਦੁਬਾਰਾ ਦੂਜੇ ਕਹਿ ਲਓ ਵੀ ਇਹਦੇ ਤੇ ਪਹਿਰਾ ਨਹੀਂ ਦਿੰਦਾ, ਤੇ ਜਦ ਵੀ ਅੱਜ ਮੱਥਾ ਨਾ ਟੇਕਦਾ, ਪੈਸੇ ਨਾ ਟੇਕਦਾ, ਤੇ ਜੇ ਪਹਿਰਾ ਦੇਣਾ ਸੀ ਤਾਂ ਇਹਦੇ ਲਈ ਗੁਰੂ ਰਾਮਦਾਸ ਦੇ ਦਰ ਤੇ ਰੋਜ਼ਾਨਾ ਲੱਖਾਂ ਦੀ ਆਸਥਾ ਦੇ ਨਾਲ ਸੰਗਤ ਆਉਂਦੀ ਹੈ ਤੇ ਉਹਨਾਂ ਇੱਥੇ ਤਾਂ ਕੌਤਕ ਵਰਤਦੇ ਆ। ਤੇ ਇਹਦੇ ਲਈ ਕੋਈ ਵੀ ਇਹ ਮੈਂ ਕਹਾਂਗਾ ਕੋਈ ਬੰਦਾ ਕਹਦੇ, ਇਹ ਕੀ ਕੋਈ ਬੰਦਾ ਕਹਦੇ ਆ ਕੇ, ਇਹ ਕਿਤੇ ਵੀ ਨਹੀਂ। ਸੰਗਤ ਨੇ ਹਮੇਸ਼ਾ ਦਸਵੰਧ ਕੱਢਿਆ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਜਥੇਦਾਰ
ਵਾਹਿਗੁਰੂ।
ਸ਼੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਤੋਂ
ਜੀ ਨੇ ਕਿਹਾ ਕਿ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ, ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਮਾਹੌਲ ਸ਼ਾਂਤ ਹੈ। ਅਸੀਂ ਤਾਂ ਅੱਜ ਵੀ ਚਾਹੁੰਦੇ ਹਾਂ ਕਿ ਇਹ ਗੁਰੂ ਘਰ ਵੱਲ ਨੂੰ ਕਿਸੇ ਨੂੰ ਹਨਾ ਦਵੈਤ ਇਹਨਾਂ ਨਾਲ, ਈਰਖਾ ਨਾਲ ਨਹੀਂ ਦੇਖਣਾ ਚਾਹੀਦਾ। ਇਹ ਗੁਰੂ ਰਾਮਦਾਸ ਦਾ ਦਰ ਆ, ਸਿੱਖਾਂ ਦਾ ਕੇਂਦਰੀ ਸਥਾਨ ਆ, ਇੱਥੇ ਤਾਂ ਬਰਕਤਾਂ ਲੈ ਕੇ ਜਾਣਾ ਚਾਹੀਦਾ, ਆਪਣੀਆਂ ਝੋਲੀਆਂ ਭਰ ਕੇ ਜਾਣਾ ਚਾਹੀਦਾ। ਮੇਰੀ ਇਹ ਮੁੱਖ ਮੰਤਰੀ ਨੂੰ ਬੇਨਤੀ।
ਸ਼੍ਰੀ ਦਰਬਾਰ ਸਾਹਿਬ ਦੇ ਪਵਿੱਤਰ।